ਤੇ ਮੈਂ ਇੱਕ ਚੀਜ਼ ਦਿਖਾਨਾ ਤੁਹਾਨੂੰ, ਆ ਜਾਓ ਫਿਰ। ਆਹ ਹੈਗੀ ਆ ਸੜਕ, ਸਿੰਗਲ ਸੜਕ ਆ, ਪਰ ਇੱਥੇ ਟੱਪਣਾ ਨਹੀਂ ਤੁਸੀਂ, ਹਨਾ। ਟੱਪਦਾ ਕੋਈ ਵੀ ਨਹੀਂ ਹੈਗਾ, ਕਾਨੂੰਨ ਨੂੰ ਸਾਰੇ ਫੋਲੋ ਕਰਦੇ ਆ ਤਕਰੀਬਨ। ਕਈ ਵਾਰੀ ਅਸੀਂ ਸੋਚਦੇ ਹੁੰਦੇ ਆ ਵੀ ਗੋਰਿਆਂ ਦਾ ਰਾਜ ਵਧੀਆ ਆ, ਜੋ ਚੀਜ਼ਾਂ ਗੋਰੇ ਬਣਾ ਗਏ ਨਾ, ਉਹ ਚੀਜ਼ਾਂ ਸਾਡੇ ਵਾਲਿਆਂ ਤੋਂ ਨਹੀਂ ਬਣਦੀਆਂ ਹੈ ਇੰਡੀਆ 'ਚ। ਸੋ ਇਹਨਾਂ ਦੇ ਰੂਲ ਨੇ ਬਹੁਤ ਵਧੀਆ। ਜਿਵੇਂ ਇੱਥੇ ਕੀ ਹੈ ਕਿ ਸੱਜੇ ਹੱਥ ਵਾਲੇ ਨੂੰ ਪਹਿਲ ਆ, ਜਿਹੜਾ ਕੋਈ ਸੱਜੇ ਹੱਥੋਂ ਆ ਰਿਹਾ ਉਹ ਪਹਿਲਾਂ ਨਿਕਲੇਗਾ ਬਾਈ ਦੇ ਜੇ ਲਾਈਟਾਂ ਨਹੀਂ ਹੈਗੀਆਂ ਜਾਂ ਕੋਈ ਇੱਦਾਂ ਆਪਾਂ ਕਿਤੋਂ ਰੋਡ ਤੇ ਚੜ੍ਹਨਾ। ਤੇ ਆ ਜਾਓ ਫਿਰ ਆਪਾਂ ਦੇਖਦੇ ਹਾਂ ਵੀ ਸੜਕ ਕਿਵੇਂ ਟੱਪੀਦਾ ਇੱਥੇ। ਇੱਥੇ ਨਾ ਆਵਾਜ਼ ਚੱਲਦੀ ਰਹਿੰਦੀ ਆ ਆਵਾਜ਼ ਦੇਖੋ। ਕਈ ਲਾਈਟਾਂ ਤੇ ਇੱਥੇ ਸੈਂਸਰ ਵੀ ਲਾਏ ਹੋਏ ਨੇ ਵੀ ਜਿਵੇਂ ਬਾਈ ਦੇ ਵੇ ਇੱਧਰਲੀ ਰੋਡ ਖਾਲੀ ਆ ਤਾਂ ਇੱਧਰ ਭੀੜ ਆ, ਉਹਨੇ ਉੱਧਰ ਗ੍ਰੀਨ ਕਰ ਲੈਣੀ। ਕਈ ਲਾਈਟਾਂ ਇਹੋ ਜਿਹੀਆਂ ਨੇ ਵੀ ਉੱਧਰੋਂ ਹੋ ਜਾਣਾ। ਆਹ ਦੇਖੋ ਹੁਣ ਤੁਸੀਂ, ਆਵਾਜ਼ ਆਉਂਦੀ ਰਹਿੰਦੀ ਇੱਥੇ, ਇਹ ਆਹ ਵਾਲੀ ਵੀ ਤੁਸੀਂ ਜੇ ਟੱਪਣਾ ਤਾਂ ਆਹ ਬਟਨ ਦਬਾਓ, ਆਵਾਜ਼ ਆ ਰਹੀ ਦੇਖੋ। ਇਹ ਆਹ ਬਟਨ ਦੱਬਤਾ ਮੈਂ, ਹੁਣ ਇੱਧਰਲੀ ਲਾਈਟ ਆਈ ਹੋਈ ਹੈ, ਇਹ ਤੋਂ ਬਾਅਦ ਹੀ ਇਹਨੇ ਇੱਧਰਲੀ ਗ੍ਰੀਨ ਕਰ ਦੇਣੀ ਮੈਨੂੰ ਟੱਪਣ ਵਾਸਤੇ। ਇਹ ਲੋਕਲ ਬੱਸਾਂ ਨੇ ਇੱਥੋਂ ਦੀਆਂ। ਜਿਉਂ ਹੀ ਗ੍ਰੀਨ ਲਾਈਟ ਆਉਣੀ ਤਾਂ ਆਵਾਜ਼ ਬਦਲ ਜਾਣੀ ਆ। ਦੇਖੋ ਬਦਲ ਗਈ ਆਵਾਜ਼। ਚਲੋ ਜੀ, ਹੁਣ ਤੁਸੀਂ ਟੱਪ ਸਕਦੇ ਆ, ਇੱਧਰੋਂ ਕੋਈ ਖਤਰਾ ਨਹੀਂ। ਆਵਾਜ਼ ਦੇਖੋ ਆਉਂਦੀ ਰਹਿੰਦੀ ਇੱਥੇ, ਇੱਦਾਂ ਦੀ ਆਵਾਜ਼ ਆਉਂਦੀ ਰਹਿੰਦੀ ਹੈ।